ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi ਔਰ ਸਾਡੇ ਨਾਲ ਮੌਜੂਦ ਨੇ ਇਸ ਵਕਤ ਫੋਨ ਲਾਈਨ ਦੇ ਉੱਤੇ ਰਾਜਦੇਵ ਸਿੰਘ ਖਾਲਸਾ ਜੀ, ਵਕੀਲ ਨੇ, ਸਾਬਕਾ ਸੰਸਦ ਮੈਂਬਰ ਨੇ। ਰਾਜਦੇਵ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਇੱਕ ਖਬਰ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਹੋ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ 4 ਦਿਨ ਦੀ ਪੈਰੋਲ ਦਿੱਤੀ ਗਈ ਹੈ, ਇਹਦੇ ਬਾਰੇ ਜਰਾ ਕਲੀਅਰ ਕਰਕੇ ਦੱਸੋ, ਇਹ 4 ਦਿਨ ਦੀ ਪੈਰੋਲ ਦਾ ਕੀ ਮਾਇਨੇ ਹੈ ਜੀ?
ਦੇਖੋ, ਇਹ ਉਹਨੂੰ ਖੂਬਸੂਰਤ ਬਣਾਉਣ ਦੇ ਲਈ ਜਿਹੜਾ ਆਰਡਰ ਡੀਸੀ ਅੰਮ੍ਰਿਤਸਰ ਦਾ ਇਹ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਪਹੁੰਚਿਆ, ਉਹਨੂੰ ਖੂਬਸੂਰਤ ਬਣਾਉਣ ਲਈ ਇਹਨਾਂ ਨੇ ਪ੍ਰੈਸ ਵਿੱਚ ਦੇਤਾ ਵੀ 4 ਦਿਨ ਦੀ ਪੈਰੋਲ ਦਿੱਤੀ ਜਾ ਰਹੀ ਹੈ ਪਰ ਇਹਨੇ ਜੇ ਅਸਲੀਅਤ ਦੇ ਵਿੱਚ ਇਹ ਹੈ ਕਿ ਉਹਦੇ ਵਿੱਚ ਇਹ ਲਿਖਿਆ ਹੈ ਕਿ ਭਾਈ ਸਾਹਿਬ ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ ਤੋਂ ਸਿੱਧਾ ਜਿਹੜਾ ਹਵਾਈ ਅੱਡੇ ਤੇ ਲੈ ਕੇ ਜਾਇਆ ਜਾਵੇ ਡਿਬਰੂਗੜ੍ਹ ਦੇ, ਤੇ ਉੱਥੋਂ ਇੱਕ ਹੈਲੀਕਾਪਟਰ ਦੇ ਵਿੱਚ ਜਾਂ ਜਿਹੜਾ ਫੌਜੀ ਜਹਾਜ਼ ਦੇ ਵਿੱਚ ਉਹਨਾਂ ਨੂੰ ਇਹ ਦਿੱਲੀ ਲੈ ਕੇ ਜਾਇਆ ਜਾਵੇ ਤੇ ਦਿੱਲੀ ਤੋਂ ਫਿਰ ਜਿਹੜਾ ਹੈ ਪਾਰਲੀਮੈਂਟ ਹਾਊਸ ਦੇ ਵਿੱਚ ਸਪੀਕਰ ਦੇ ਪ੍ਰਾਈਵੇਟ ਚੈਂਬਰ ਦੇ ਵਿੱਚ ਲੈ ਕੇ ਜਾਇਆ ਜਾਵੇ।
ਜੀ। ਜੀ ਜੀ।
ਤੇ ਪ੍ਰਾਈਵੇਟ ਚੈਂਬਰ ਦੇ ਵਿੱਚ ਜਾ ਕੇ ਇਹਨਾਂ ਨੇ ਸਹੁੰ ਚੱਕਣੀ ਹੈ ਤੇ ਸਹੁੰ ਚੁੱਕਣ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜਾ ਹੈਗਾ ਉਹ ਵਾਪਸ ਜਿਹੜਾ ਹੈ ਉਹ ਡਿਬਰੂਗੜ੍ਹ ਦੀ ਸੈਂਟਰਲ ਜੇਲ੍ਹ ਦੇ ਵਿੱਚ ਲਿਆਂਦਾ ਜਾਵੇ। ਤੇ ਉਹਦੇ ਵਿੱਚ ਲਿਖਿਆ ਹੈ ਕਿ 4 ਦਿਨ ਜਿਹੜੇ ਹਨ ਉਹ ਇਸ ਲਈ ਦਿੱਤੇ ਜਾ ਰਹੇ ਹੈ ਕਿ ਮੈਂ 4 ਦਿਨ ਦੀ ਪੈਰੋਲ ਦਾ ਆਰਡਰ ਇਸ ਲਈ ਪਾਸ ਕੀਤਾ ਹੈ ਕਿ ਕਈ ਵਾਰੀ ਮੌਸਮ ਖਰਾਬ ਹੋ ਜਾਂਦਾ ਹੈ ਤੇ ਜਹਾਜ਼ ਦੀ ਉਡਾਨ ਨਹੀਂ ਭਰੀ ਜਾ ਸਕਦੀ, ਜਾਂ ਜਹਾਜ਼ ਦੇ ਵਿੱਚ ਕੋਈ ਤਕਨੀਕੀ ਖਰਾਬੀ ਹੋ ਜਾਂਦੀ ਹੈ ਤੇ ਤਕਨੀਕੀ ਖਰਾਬੀ ਹੋਣ ਦੇ ਕਾਰਨ ਜਿਹੜਾ ਹੈ ਉਸ ਨੂੰ ਜਹਾਜ਼ ਨੂੰ ਚੇਂਜ ਕਰਨਾ ਪੈਂਦਾ ਜਾਂ ਉਹਦੀ ਰਿਪੇਅਰ ਕਰਾਉਣੀ ਪੈਂਦੀ ਹੈ ਤੇ ਕਿਉਂਕਿ ਜਿਹੜਾ ਜਹਾਜ਼ ਉੱਡਦਾ ਹੈ ਬਿਨਾਂ ਸ਼ਡਿਊਲ ਤੋਂ, ਜਿਹੜੀਆਂ ਤਾਂ ਹੁਣ ਨਿਯਤਮ ਜਿਹੜੀਆਂ ਉਡਾਨਾਂ ਨੇ ਉਹ ਤਾਂ ਆਪਦੇ ਸਮੇਂ ਹੁੰਦੀਆਂ ਰਹਿੰਦੀਆਂ ਨੇ, ਤੇ ਜਿਹੜੀ ਖਾਸ ਉਡਾਨ ਭਰਨੀ ਹੁੰਦੀ ਹੈ ਉਹਦੇ ਲਈ ਏਅਰ ਅਥਾਰਟੀ ਆਫ ਇੰਡੀਆ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ, ਨਹੀਂ ਤਾਂ ਉਹ ਜਹਾਜ਼ ਨੂੰ ਥੱਲੇ ਸਿੱਟ ਲੈਣਗੇ ਜਿਹੜਾ ਕੋਈ ਬਿਨਾਂ ਕਿਸੇ ਪਰਮਿਸ਼ਨ ਤੋਂ ਉੱਤੇ ਉੱਡ ਰਿਹਾ ਹੈ।
ਜੀ। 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 ਜੀ।
ਤੇ ਉਹ ਜਿਹੜੀ ਹੈ ਉਹ ਜੇ ਇੱਕ ਦਿਨ ਦੀ ਉਹ ਮਨਜ਼ੂਰੀ ਹੈ ਤਾਂ ਜੇ ਕੋਈ ਇਹੀ ਜਿਹੀ ਖਰਾਬੀ ਹੋ ਜੇ ਤਾਂ ਫਿਰ ਦੂਸਰੇ ਦਿਨ ਫੇਰ ਆਰਡਰ ਪਾਸ ਕਰਨੇ ਪੈਣਗੇ। ਪਹਿਲਾਂ ਡੀਸੀ ਆਰਡਰ ਪਾਸ ਕਰੂਗਾ, ਫਿਰ ਸੀਵੀਐਸ ਜਿਹੜਾ ਸਿਵਲ ਐਵੀਏਸ਼ਨ ਕੋਲੇ ਭੇਜਣੇ ਪੈਣਗੇ, ਫਿਰ ਏਅਰ ਅਥਾਰਟੀ ਕੋਲੇ ਭੇਜਣੇ ਪੈਣਗੇ, ਫਿਰ ਉਹ ਜਿਹੜੀ ਹੈਗੀ ਹੈ ਮਿਨਿਸਟਰ ਕੋਲੇ ਜਾਣਗੇ। ਉਹ ਬੜਾ ਲੰਬਾ ਪ੍ਰੋਸੈਸ ਹੁੰਦਾ। ਇਸ ਲਈ ਕਹਿੰਦੇ ਮੈਂ 4 ਦਿਨ ਦੀ ਪੈਰੋਲ ਲਿਖਤੀ। ਅਸਲ ਦੇ ਵਿੱਚ ਕੋਈ ਪੈਰੋਲ ਨਹੀਂ ਹੈ, ਉਹ ਤਾਂ ਸਿੱਧੇ ਉੱਥੋਂ ਡਿਬਰੂਗੜ੍ਹ ਤੋਂ ਲਿਜਾ ਕੇ ਜੇਲ੍ਹ ਦੇ ਵਿੱਚੋਂ ਸਹੁੰ ਚੁਕਾ ਕੇ ਉਸੇ ਦਿਨ ਵਾਪਸ ਡਿਬਰੂਗੜ੍ਹ 'ਚ ਲੈ ਆਉਣਾ। ਪਰ ਉਹਦੇ ਜਿਹੜਾ ਹੁਕਮ ਪਾਸ ਕਰਿਆ ਉਹ ਇਹ ਕਰਿਆ ਕਿ 5 ਤਰੀਕ ਨੂੰ ਪੈਰੋਲ ਸ਼ੁਰੂ ਹੋ ਕੇ ਤੇ 8 ਤਰੀਕ ਦੀ ਰਾਤ ਤੱਕ ਪੈਰੋਲ ਹੈ ਤੇ 8 ਤਰੀਕ ਦੀ ਰਾਤ ਨੂੰ ਖਤਮ ਹੋ ਜਾਣੀ ਹੈ। ਪਰ ਜਿਹੜੀਆਂ ਲਿਖਿਆ ਕਿ ਹੇਠ ਲਿਖੀਆਂ ਸ਼ਰਤਾਂ ਦੀ ਪਾਲਣਾ ਕਰਨੀ ਪਵੇਗੀ, ਉਹ ਅੰਗਰੇਜ਼ੀ 'ਚ ਲਿਖਿਆ, ਉਹਦੇ ਨਾਲ ਉਹ ਓਵਰਰਾਈਡ ਕਰਤਾ।
ਉਹ ਸ਼ਰਤਾਂ ਕਿਹੜੀਆਂ?
ਉਹ ਕਿਸੇ ਹੋਰ ਥਾਂ ਤੇ ਨਹੀਂ ਜਾ ਸਕਦੇ, ਨਾ ਪੰਜਾਬ ਦੀ ਧਰਤੀ ਤੇ 1 ਮਿੰਟ ਲਈ ਆ ਸਕਦੇ ਨੇ ਉਹ। ਤੇ ਪਾਰਲੀਮੈਂਟ ਦੇ ਵਿੱਚ ਉੱਥੇ ਜਿਹੜਾ ਹੈਗਾ ਲੋਕ ਸਭਾ ਦਾ ਵਿਸ਼ਰਾਮ ਘਰ ਹੈ, ਰੈਸਟ ਹਾਊਸ ਹੈ, ਉਹਦੇ ਵਿੱਚ 1 ਘੰਟਾ ਠਹਿਰਨ ਦੀ ਮਨਜ਼ੂਰੀ ਦਿੱਤੀ ਹੋਈ ਹੈ ਵਿਸ਼ਰਾਮ ਘਰ 'ਚ।
ਜੀ ਜੀ।
ਉੱਥੇ ਇਹਨਾਂ ਦੇ ਪਰਿਵਾਰ ਨੂੰ 1 ਘੰਟਾ ਮਿਲਣ ਦਾ, ਜੇ ਕੋਈ ਪਰਿਵਾਰਕ ਮੈਂਬਰ ਮਿਲਣਾ ਚਾਹੇ ਤਾਂ ਘੰਟੇ ਦੇ ਅੰਦਰ ਅੰਦਰ ਉਹ ਭਾਈ ਸਾਹਿਬ ਨੂੰ ਮਿਲ ਸਕਦਾ ਹੈ। ਹੋਰ ਇਹ ਕਿਸੇ ਨਾਲ ਗੱਲ ਨਹੀਂ ਕਰਨਗੇ, ਨਾ ਐਮਪੀ ਨਾਲ, ਨਾ ਕੋਈ ਹੋਰ, ਨਾ ਕਿਸੇ ਹੋਰ ਨਾਲ, ਤੇ ਉਸ ਤਰ੍ਹਾਂ ਹੀ ਫਿਰ ਉੱਥੇ ਵਾਪਸ ਚਾਲੇ ਪਾ ਦੇਣਗੇ। ਇਸ ਦੇ ਲਈ ਕੋਈ ਪੈਰੋਲ ਨਹੀਂ ਹੈ ਜਿਹੜੀ ਹੈ, ਉਹ ਸਿਰਫ ਉੱਥੇ ਲਿਆਉਣਾ। 3 ਮਿੰਟ ਦੀ ਕਾਰਵਾਈ ਲਿਖਿਆ ਕਿ 3 ਮਿੰਟ ਦੀ ਕਾਰਵਾਈ ਹੈ ਸਹੁੰ ਚੱਕਣ ਦੀ।
ਤੇ ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰ ਸਕਦੇ ਜਾਂ ਮੀਡੀਆ ਦੇ ਜਿਹੜੇ ਲੋਕ ਆ ਉੱਥੇ ਮੌਜੂਦ ਹੋ ਸਕਦੇ ਆ?
ਤੇ ਨਾ ਜੀ, ਉਹ ਸਖਤ ਪਾਬੰਦੀ ਹੈ, ਕੋਈ ਮੀਡੀਆ ਦਾ ਬੰਦਾ ਨਹੀਂ ਉੱਥੇ ਆ ਸਕਦਾ, ਕੋਈ ਇੰਟਰਵਿਊ ਨਹੀਂ ਲੈ ਸਕਦਾ, ਕੋਈ ਪੁੱਛ ਨਹੀਂ ਸਕਦਾ। ਸਭ ਦੀ ਜਿਹੜੀ ਹੈਗੀ ਹੈ ਉਹ ਜਿਹੜੀ ਐਂਟਰੀ ਤੇ ਹੀ ਉੱਥੇ ਮਨਾਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਰਾਜਦੇਵ ਖਾਲਸਾ ਜੀ, ਤੁਸੀਂ ਪੂਰੀ ਇਹ ਜਾਣਕਾਰੀ ਦਿੱਤੀ ਕਿ ਦਰਅਸਲ ਇਹ 4 ਦਿਨ ਦੀ ਪੈਰੋਲ ਦੇ ਪਿੱਛੇ ਕੀ ਤੱਥ ਨੇ, ਕੀ ਆਧਾਰ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਵਨ ਇੰਡੀਆ ਨਾਲ ਗੱਲ ਕਰਨ ਲਈ ਜੀ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਧੰਨਵਾਦ।
Subscribe to Oneindia channel and never miss an update.